ਕੀ ਨਾਮ ਆ ਵੀਰ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਵੱਟੂ ਹੈ ਜੀ। ਜ਼ਮੀਨ ਪ੍ਰਾਪਤੀ ਸੰਘਰਸ਼ ਮੋਰਚੇ ਦੇ ਵੱਲੋਂ ਜਿਹੜਾ ਅਸੀਂ ਸੰਘਰਸ਼ ਲੜ ਰਹੇ ਹਾਂ ਮਜ਼ਦੂਰਾਂ ਤੇ ਕਿਸਾਨਾਂ ਵਾਸਤੇ, ਉਹ ਅਸੀਂ ਸੰਘਰਸ਼ ਲੜ ਰਹੇ ਹਾਂ ਮਜ਼ਦੂਰਾਂ ਤੇ ਕਿਸਾਨਾਂ ਵਾਸਤੇ ਕਿ ਜਿਹੜੇ 1972 ਦਾ ਲੈਂਡ ਸੀਲ ਐਕਟ ਹੈ, ਉਹਦੇ ਮੁਤਾਬਕ ਹੈ ਜਿਹੜਾ ਉਹ ਕਾਨੂੰਨ ਲਾਗੂ ਕੀਤਾ ਜਾਵੇ। ਉਹਦੇ ਮੁਤਾਬਕ ਹੈ ਜਿਹੜੀ 17 ਏਕੜ ਤੋਂ ਵੱਧ ਜ਼ਮੀਨ ਹੈ, ਉਹ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਵੰਡੀ ਜਾਵੇ। ਹੋਰ ਜਿਹੜੇ ਸਾਡੇ ਪਛੜੀਆਂ ਸ਼੍ਰੇਣੀਆਂ ਜਿਹੜੀਆਂ, ਉਹਨਾਂ ਦੇ ਵਿੱਚ ਵੰਡੀਆਂ ਜਾਣ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਇਹ majdoor ਹੈ, ਕਿਉਂਕਿ ਜਦੋਂ ਤੋਂ ਇਹ ਦੁਨੀਆ ਬਣੀ ਹੈ ਉਦੋਂ ਤੋਂ ਹੀ ਮਜ਼ਦੂਰਾਂ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ। ਅਸੀਂ ਮੰਗ ਕਰਦੇ ਹਾਂ ਵੀ ਉਹ ਜਿਹੜਾ ਐਕਟ ਲਾਗੂ ਕੀਤਾ ਜਾਵੇ ਤੇ ਮਜ਼ਦੂਰਾਂ ਨੂੰ ਜਿਹੜੀਆਂ ਉਹ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਜ਼ਮੀਨਾਂ ਵੰਡੀਆਂ ਜਾਣ। ਇੱਕ ਹੋਰ ਹੈ, ਜਿਹੜੀ ਬੀਜੇਪੀ ਹੈ, ਜਿਹੜੀ ਬੀਜੇਪੀ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਜਿਹੜਾ ਪਾੜ ਪਾਉਣਾ ਚਾਹੁੰਦੀ ਹੈ, ਉਹ ਕਹਿ ਰਹੀ ਹੈ ਕਿ ਇਹ ਜਿਹੜੇ majdoor ਹੈ, ਇਹ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ। ਮੈਂ ਬੀਜੇਪੀ ਦੇ ਮਨ ਦਾ ਭੁਲੇਖਾ ਜਿਹੜਾ ਉਹ ਤੁਹਾਡੇ ਮਾਧਿਅਮ ਰਾਹੀਂ ਕੱਢਣਾ ਚਾਹੁੰਦਾ, ਕਿਉਂਕਿ ਜਿਹੜੀ ਅਸੀਂ ਜ਼ਮੀਨ ਮੰਗ ਰਹੇ ਹਾਂ, ਉਹ ਰਾਜੇ ਤੇ ਮਹਾਰਾਜਿਆਂ ਦੀਆਂ ਜ਼ਮੀਨਾਂ ਅਸੀਂ ਮੰਗ ਰਹੇ ਹਾਂ, ਜਿਹੜੀਆਂ ਬੇਨਾਮ ਤੇ ਬੇਆਬਾਦ ਜ਼ਮੀਨਾਂ ਪਈਆਂ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਹੈ ਨਹੀਂ ਜ਼ਮੀਨਾਂ ਦਾ। ਅਸੀਂ ਉਹਨਾਂ ਦੀ ਮੰਗ ਕਰ ਰਹੇ ਹਾਂ ਵੀ ਉਹ ਜ਼ਮੀਨਾਂ ਜਿਹੜੀਆਂ ਉਹ ਸਾਡੇ ਮਜ਼ਦੂਰਾਂ ਦੇ ਵਿੱਚ ਵੰਡੀਆਂ ਜਾਣ ਤੇ ਜਿਹੜੀ ਤੀਜੇ ਹਿੱਸੇ ਦੀ ਸਾਡੀ ਜ਼ਮੀਨ ਹੈ, ਉਹ ਸਾਡੇ ਮਜ਼ਦੂਰਾਂ ਦੇ ਵਿੱਚ ਜਿਹੜੀ ਵੰਡੀ ਜਾਵੇ, ਕਿਉਂਕਿ ਉਹ majdoor ਆ ਜਿਹੜੇ ਉਹ ਠੇਕੇ ਤੇ, ਘੱਟ ਤੋਂ ਘੱਟ ਠੇਕੇ ਤੇ ਜ਼ਮੀਨਾਂ ਲੈਣ ਤੇ ਉਹਦਾ ਜਿਹੜਾ ਜ਼ਮੀਨ ਦਾ ਠੇਕਾ, ਉਹ ਠੇਕੇ ਦੇ ਪੈਸੇ ਆ ਜਿਹੜੇ ਉਹ ਮਜ਼ਦੂਰਾਂ ਦੀਆਂ ਬਸਤੀਆਂ ਦੇ ਵਿੱਚ ਪੈਸੇ ਲਾਏ ਜਾਣ। ਪਰ ਅੱਜ ਤੀਕ ਤੁਸੀਂ ਵੇਖੋ, ਉਹ ਜ਼ਮੀਨ ਠੇਕੇ ਤੇ ਚੜ੍ਹਦੀ ਹੈ, ਪਰ ਉਹ ਪਿੱਛੇ ਸਾਡਾ majdoor ਨੂੰ ਠੱਲਿਆ ਜਾਂਦਾ, ਪਰ ਉਹ ਜਿਹੜਾ ਵਾਹੁੰਦਾ ਕੋਈ ਜ਼ਮੀਨ ਜ਼ਿਮੀਂਦਾਰ ਹੈ ਕੋਈ। ਪਰ ਇਹ ਅਸੀਂ ਇਸ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ, ਜਿਹੜੀਆਂ ਕੋਈ ਮਾੜੀਆਂ ਤਾਂ ਇਹੋ ਜਿਹਾ ਕੰਮ ਕਰਦੀਆਂ, ਉਹ ਨਹੀਂ ਕਰਨਾ ਚਾਹੀਦਾ ਸਾਨੂੰ। ਜਿਹੜੀ ਮੋਦੀ ਸਰਕਾਰ ਇਹ ਤਾਨਾਸ਼ਾਹੀ ਰਵੱਈਆ ਵਰਤ ਰਹੀ ਹੈ ਔਰ ਭਗਵੰਤ ਮਾਨ ਦੀ ਸਰਕਾਰ punjab ਦੇ ਵਿੱਚ ਤਾਨਾਸ਼ਾਹੀ ਰਵੱਈਆ ਵਰਤ ਰਹੀ ਹੈ, ਜੋ ਪਿਛਲੇ ਦਿਨੀ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜੋ ਪਿਛਲੇ ਦਿਨੀ ਬੇਗਮਪੁਰਾ ਦੇ ਵਿੱਚ ਘਟਨਾ ਵਾਪਰੀ ਹੈ, ਉਹ ਬੜੀ ਨਿੰਦਣਯੋਗ ਹੈ। ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹ ਮਾਨ ਸਰਕਾਰ ਦੀ ਤੇ ਸੰਗਰੂਰ ਤੇ ਪ੍ਰਸ਼ਾਸਨ ਦੀ ਅਣਖੇਦੀ ਕਰਦੇ ਹਾਂ। ਤੇ ਔਰ ਜਿਹੜੇ majdoor 1000 ਤੋਂ ਉੱਪਰ ਗ੍ਰਿਫਤਾਰ ਕੀਤੇ ਆ, ਕੁਝ ਛੱਡੇ ਗਏ ਆ ਕੱਲ੍ਹ ਦੇ ਵਿੱਚ ਵਿੱਚ, ਕੁਝ ਜਿਹੜੇ majdoor ਰਹਿ ਗਏ ਆ, ਉਹਨਾਂ ਨੂੰ ਫੌਰੀ ਤੌਰ ਤੇ ਰਿਹਾ ਕੀਤਾ ਜਾਵੇ ਤੇ ਉਹਨਾਂ ਨੂੰ ਛੱਡਿਆ ਜਾਵੇ। ਔਰ 3 ਤਰੀਕ ਨੂੰ ਜਿਹੜਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਅਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਮੋਰਚੇ ਵੱਲੋਂ ਡੀਸੀ ਸਾਹਿਬ ਨੂੰ ਜਿਹੜਾ ਮੰਗ ਪੱਤਰ ਦੇਣ ਜਾ ਰਹੇ ਹਾਂ, ਉਹਦੇ 'ਚ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਮਜ਼ਦੂਰਾਂ ਨੂੰ ਤੇ ਕਿਸਾਨਾਂ ਨੂੰ, ਵੱਡੀ ਗਿਣਤੀ ਦੇ ਵਿੱਚ ਆਓ ਮੇਰੇ ਭਰਾ, ਜਿਹੜੇ ਵੱਡੇ ਡੈਪੂਟੇਸ਼ਨ ਦੇ ਨਾਲ ਜਿਹੜਾ ਆਪਾਂ ਉੱਥੇ ਮੰਗ ਪੱਤਰ ਦਈਏ ਤੇ ਜਿਹੜੀਆਂ ਆਪਦੀਆਂ ਜ਼ਮੀਨਾਂ ਤੇ ਸਾਨੂੰ ਰੌਲਾ ਪਾਉਣਾ ਚਾਹੀਦਾ। ਇਹਦੇ 'ਚ ਭਰਾਓ ਕੋਈ ਜਾਤ ਪਾਤ ਦਾ ਨਹੀਂ, ਚਾਹੇ ਉਹ ਕਿਸੇ ਵੀ ਜਾਤ ਪਾਤ ਨਾਲ ਜੁੜਿਆ, ਚਾਹੇ ਉਹ ਕੋਈ ਮੁਸਲਮਾਨ ਹੈ ਜਾਂ ਈਸਾਈ ਹੈ ਜਾਂ ਕੋਈ ਵੀ ਹੈ। ਅਸੀਂ ਕਹਿੰਦੇ ਵੀ ਆਓ ਸਾਰੇ ਆਪਾਂ ਇਕੱਠੇ ਹੋ ਕੇ ਤੇ ਇਹਨਾਂ ਦਾ ਆਪਾਂ ਜਿਹੜਾ ਮੁਕਾਬਲਾ ਕਰੀਏ, ਜਿਹੜੇ ਇਹ ਅੰਬਾਨੀ ਅਡਾਨੀ ਤੇ ਵੱਡੇ ਵੱਡੇ ਹਜ਼ਾਰਾਂ ਕਿੱਲੇ ਏਕੜ ਜ਼ਮੀਨਾਂ ਤੇ ਕਬਜ਼ਾ ਕਰਕੇ ਬੈਠੇ ਆ। ਔਰ 2027 ਦੇ ਇਲੈਕਸ਼ਨ ਦੇ ਵਿੱਚ ਭੈਣੋ ਭਰਾਵੋ, ਅੱਜ ਤੋਂ ਆਪਾਂ ਪਿੰਡਾਂ ਦੇ ਵਿੱਚ ਜਾ ਕੇ ਜਾਗਰੂਕ ਕਰੀਏ ਮਜ਼ਦੂਰਾਂ ਨੂੰ, ਕਿਉਂਕਿ 2027 ਦੇ ਵਿੱਚ ਇਹਨਾਂ ਨੂੰ ਜਿਹੜਾ ਸੱਤਾ ਤੋਂ ਭਜਾਈਏ, ਕਿਉਂਕਿ ਨਹੀਂ ਤਾਂ ਫਿਰ ਭੈਣੋ ਭਰਾਵੋ 27 ਦੇ ਵਿੱਚ ਆਉਣਗੇ ਤੇ ਸਾਡੇ ਤੋਂ ਵੋਟਾਂ ਬਟੋਰ ਕੇ ਲੈ ਜਾਣਗੇ ਤੇ 5 ਸਾਲ ਭੈਣੋ ਭਰਾਵੋ majdoor ਤੇ kissan ਆ ਜਿਹੜੇ ਉਹ ਧਰਨੇ, ਜਾਂ ਅਧਿਆਪਕ ਆ ਸਾਡੇ ਉਹ ਧਰਨੇ ਲਾਉਂਦੇ ਰਹਿ ਜਾਣਗੇ, ਜਾਂ ਕੱਚੇ ਮੁਲਾਜ਼ਮ ਆ ਸਾਡੇ ਉਹ ਧਰਨੇ ਲਾਉਂਦੇ ਰਹਿ ਜਾਣਗੇ। ਪਰ ਇਹਨਾਂ ਨੂੰ ਸੱਤਾ ਤੋਂ ਲਾਹ ਕੇ ਤੇ ਇੱਕ ਆਪਾਂ ਕੋਈ ਫਰੰਟ ਬਣਾਈਏ, ਆਪਾਂ ਜਿਹੜੀ ਆਪਦੀ ਸਰਕਾਰ ਬਣਾ ਕੇ ਤੇ ਇਹਨਾਂ ਬੇਈਮਾਨ ਕਾਰਪੋਰੇਟ ਘਰਾਣਿਆਂ ਨੂੰ ਦਫਾ ਕਰੀਏ। ਜਿੰਨਾ ਚਿਰ ਇਹ ਕਾਰਪੋਰੇਟ ਘਰਾਣਿਆਂ ਨੂੰ ਅਸੀਂ ਭੈਣੋ ਭਰਾਓ ਭਜਾਉਂਦੇ ਨਹੀਂਗੇ, ਓਨਾ ਚਿਰ ਸਾਡਾ ਕੁਝ ਨਹੀਂ ਵੱਟਿਆ ਜਾਣਾ। ਇਸ ਕਰਕੇ ਜ਼ਮੀਨਾਂ ਤੇ ਜਿਹੜਾ ਸਾਡਾ ਲੜਾਈ ਅਸੀਂ ਲੜ ਰਹੇ ਹਾਂ, ਕਾਨੂੰਨਨ ਤੌਰ ਤੇ ਲੜਾਈ ਲੜ ਰਹੇ ਹਾਂ ਵੀ ਬੇਨਾਮ ਜ਼ਮੀਨਾਂ ਜਿਹੜੀਆਂ ਰਾਜੇ ਮਹਾਰਾਜਿਆਂ ਦੀਆਂ ਜ਼ਮੀਨਾਂ ਪਈਆਂ, ਹਜ਼ਾਰਾਂ ਏਕੜ ਜ਼ਮੀਨਾਂ ਪਈਆਂ ਹੋਈਆਂ ਆ। ਬਾਦਲ ਕਿਆਂ ਕੋਲੇ ਵੇਖੋ ਕਿੰਨੀ ਹਜ਼ਾਰਾਂ ਏਕੜ ਜ਼ਮੀਨ ਹੈ। ਆ ਸਾਡੇ ਸਰਾਏ ਨਾਗਾ ਹਰਚਰਨ ਬਰਾੜ ਕੇ ਹੈ, ਉਹਨਾਂ ਕੋਲੇ ਕਿੰਨੀ ਹਜ਼ਾਰਾਂ ਏਕੜ ਜ਼ਮੀਨ ਹੈ। ਇਹ ਭੈਣੋ ਭਰਾਵੋ ਇਹਨਾਂ ਨੇ ਲੁੱਟ ਖਸੁੱਟ ਕਰਕੇ ਜਿਹੜੀਆਂ ਇਹਨਾਂ ਨੇ ਜ਼ਮੀਨਾਂ ਬਣਾਈਆਂ ਆ। ਤੁਸੀਂ ਵੇਖੋ, ਜਿਹੜਾ kissan ਹੈ ਜਾਂ majdoor ਹੈ, kissan 2-4 ਕਿੱਲਿਆਂ ਵਾਲੇ ਨੇ, ਉਹਨੇ ਅੱਜ ਤੱਕ 10 ਕਿੱਲੇ ਜ਼ਮੀਨ ਕਿਉਂ ਨਹੀਂ ਬਣਾਈ? ਕਿਉਂਕਿ ਉਹ ਮਿਹਨਤ ਕਰਦਾ ਹੈ, ਉਹ ਉਹਦੇ ਘਰ ਦੇ ਚੁੱਲ੍ਹੇ ਦਾ ਗੁਜ਼ਾਰਾ ਮਸਾਂ ਹੁੰਦਾ। ਜਿਹੜਾ majdoor ਹੈ ਉਹ ਵਿਚਾਰੇ ਦਾ ਚੁੱਲ੍ਹੇ ਦਾ ਗੁਜ਼ਾਰਾ ਮਸਾਂ ਹੁੰਦਾ। ਉਹਦੇ ਤੋਂ ਅੱਜ ਤੀਕ ਤੁਸੀਂ ਵੇਖੋ 5 ਮਰਲਿਆਂ 'ਚ ਜਾਂ 3.5 ਮਰਲਿਆਂ ਦੇ ਵਿੱਚ majdoor ਹੈ ਜਿਹੜਾ ਉਹ ਦੋ ਦੋ ਤਿੰਨ ਤਿੰਨ ਪਰਿਵਾਰ ਰਹਿ ਰਹੇ ਆ। ਪਰ ਅੱਜ ਤੀਕ ਜਿਹੜੇ 5-5 ਮਰਲਿਆਂ ਦੇ ਜਿਹੜੇ ਪਲਾਟ ਹੈ ਉਹ ਸਾਡੇ ਮਜ਼ਦੂਰਾਂ ਨੂੰ ਨਹੀਂ ਦਿੱਤੇ ਗਏ ਭੈਣੋ ਭਰਾਓ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਆਓ ਆਪਾਂ ਇਕੱਠੇ ਹੋ ਕੇ ਤੇ ਇਹਨਾਂ ਕਾਰਪੋਰੇਟ ਘਰਾਣਿਆਂ ਦਾ ਮੁਕਾਬਲਾ ਕਰੀਏ ਤੇ ਜਿਹੜੀਆਂ ਬੇਨਾਮ ਜ਼ਮੀਨਾਂ ਪਈਆਂ ਉਹ ਭੈਣੋ ਭਰਾਓ ਥਾਲੀ 'ਚ ਪਰੋਸ ਕੇ ਕਿਸੇ ਨੇ ਨਹੀਂ ਦੇਣੀਆਂ। ਇਹ ਤੁਹਾਨੂੰ ਹੱਕ ਲੈਣ ਲਈ ਸੜਕਾਂ ਤੇ ਆਉਣਾ ਪੈਣਾ ਤੇ ਇਕੱਠੇ ਹੋ ਕੇ ਆਓ ਆਪਾਂ ਹੱਕ ਲਈਏ ਤੇ ਆਪਾਂ ਜਿਹੜੀ ਲੜਾਈ ਅੱਗੇ ਵਧਾਈਏ। ਤੇ ਇਹ ਆਪਾਂ ਸੰਘਰਸ਼ ਹੈ ਜਿਹੜਾ ਭੈਣੋ ਭਰਾਓ ਤਿੱਖੇ ਰੂਪ ਦੇ ਵਿੱਚ ਇਮਾਨਦਾਰੀ ਨਾਲ ਪੂਰੀ ਨਾਲ ਲੜਨਾ ਆਪਾਂ। ਤੇ ਬੱਚਿਆਂ ਨੂੰ ਸਮੇਤ ਪਰਿਵਾਰਾਂ ਸਮੇਤ ਤੁਸੀਂ 3 ਤਰੀਕ ਨੂੰ ਜਿਹੜਾ ਮੁਕਤਸਰ ਖੰਡਾ ਪਾਰਕ ਦੇ ਵਿੱਚ ਡੀਸੀ ਦਫ਼ਤਰ ਦੇ ਨਾਲ ਉੱਥੇ 10 ਵਜੇ ਨੂੰ ਪਹੁੰਚਣਾ ਸਾਥੀਓ। ਵੀਰ ਜੀ ਆਪਣਾ।
ਵੀਰ ਜੀ, ਮੇਰਾ ਨਾਮ ਜਗਸੀਰ ਸਿੰਘ ਬਾਜਾ, ਮੈਂ ਜ਼ਮੀਨ ਪ੍ਰਾਪਤੀ ਸੰਘਰਸ਼ ਮੋਰਚੇ ਵੱਲੋਂ ਜ਼ਿਲ੍ਹਾ ਜਨਰਲ ਸਕੱਤਰ। ਔਰ ਜੋ 1972 ਦੇ ਲੈਂਡ ਸੀਲ ਐਕਟ ਦੇ ਮੁਤਾਬਕ ਸਾਡੇ ਮਜ਼ਦੂਰਾਂ ਦੇ ਵਿੱਚ ਜ਼ਮੀਨਾਂ ਵੰਡੀਆਂ ਜਾਣ ਔਰ ਜੋ ਬੇਵਾਦ ਰਾਜਾ ਮਹਾਰਾਜਿਆਂ ਦੀਆਂ ਜ਼ਮੀਨਾਂ ਨੇ, ਬੇਨਾਮ ਜ਼ਮੀਨਾਂ, ਜਿਨ੍ਹਾਂ ਦੇ ਵਿੱਚ ਕੋਈ ਵਾਹੀ ਨਹੀਂ ਕਰ ਰਿਹਾ ਗਾ, ਕੋਈ ਕਿਸੇ ਦੇ ਨਾਮ ਤੇ ਨਹੀਂ ਗੀ ਜ਼ਮੀਨ, ਉਹ ਸਾਡੇ ਮਜ਼ਦੂਰਾਂ ਦੇ ਵਿੱਚ ਵੰਡੀਆਂ ਜਾਣ। ਔਰ ਜੋ 3 ਤਰੀਕ ਦਿਨ ਮੰਗਲਵਾਰ ਨੂੰ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਜ਼ਮੀਨ ਪ੍ਰਾਪਤੀ ਸੰਘਰਸ਼ ਮੋਰਚੇ ਨੂੰ ਲੈ ਕੇ। ਔਰ ਮੈਂ ਵੱਧ ਤੋਂ ਵੱਧ ਸਾਰੇ ਹੀ ਮਜ਼ਦੂਰਾਂ ਤੇ ਕਿਸਾਨਾਂ ਅੱਗੇ ਬੇਨਤੀ ਕਰੂੰਗਾ, ਵੱਧ ਤੋਂ ਵੱਧ ਉੱਥੇ ਪਹੁੰਚਣ, ਖੰਡਾ ਪਾਰਕ ਦੇ ਵਿੱਚ 10 ਵਜੇ ਦੇ ਤੱਕ ਉੱਥੇ ਪਹੁੰਚ ਜਾਣ, ਜੋ ਕਿ ਆਪਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਸਕੀਏ।
ਕਿਹੜੇ ਜ਼ਿਲ੍ਹੇ ਦੇ ਵਿੱਚ ਦੇ ਰਹੇ ਹੋ ਇਹ ਮੰਗ ਪੱਤਰ?
ਅਸੀਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮੰਗ ਪੱਤਰ ਦੇ ਰਹੇ ਹਾਂ।
ਇੱਕ ਬੀਜੇਪੀ ਸਰਕਾਰ ਹੈ ਜਿਹੜੀ ਇੱਕ ਤਾਨਾਸ਼ਾਹੀ ਰਵੱਈਆ ਵਰਤ ਰਹੀ ਹੈ, ਉਹ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਪਾੜਾ ਪਾਉਣਾ ਚਾਹੁੰਦੀ ਹੈ।
ਉਹ ਕਹਿ ਰਹੀ ਹੈ ਵੀ ਕਿ ਇਹ ਜਿਹੜੇ ਮਜ਼ਦੂਰ ਹੈ ਉਹ ਕਿਸਾਨਾਂ ਦੀਆਂ ਜ਼ਮੀਨਾਂ ਖੋਹਣਾ ਚਾਹੁੰਦੇ ਆ, ਪਰ ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਆ ਪਿੱਛੇ ਜਿਹੀ ਕੋਈ ਗੱਲ ਦੇਖੀ ਸੀ ਕਿ ਕੋਈ ਲੀਡਰ ਆਏ ਸੀਗੇ ਕਿਸੇ ਪਿੰਡ ਦੇ ਵਿੱਚ। ਅਸੀਂ ਉਸ ਲੀਡਰ ਦੇ ਅੱਗੇ ਸਵਾਲ ਕੀਤਾ ਸੀਗਾ ਕਿ ਸਾਨੂੰ 5-5 ਮਰਲਿਆਂ ਦੇ ਪਲਾਟ ਹੀ ਮਤਲਬ ਮਨਜ਼ੂਰ ਕਰਵਾਏ ਜਾਣ, ਕਿ ਤੁਸੀਂ ਸਾਡੇ ਨਾਲ ਸਹਿਮਤ ਹੋ? ਉਹਨਾਂ ਨੇ ਕੀ ਗੱਲ ਦਾ ਜਵਾਬ ਦਿੱਤਾ ਹੈ ਕਿ ਮੈਂ ਕੋਈ ਲਾਰਾ ਨਹੀਂ ਲਾ ਸਕਦਾ। ਉਸ ਗੱਲ ਨੂੰ ਲੈ ਕੇ ਅਸੀਂ ਸੋਚਦੇ ਹਾਂ ਕਿ ਸਾਡੇ ਨਾਲ ਇਹ ਨਹੀਂ ਸਹਿਮਤ ਰਹਿਣਗੇ, ਸਾਨੂੰ ਇਹ ਥੱਲੇ ਹੀ ਲਾਉਣਾ ਚਾਹੁੰਦੇ ਨੇ, ਮਜ਼ਦੂਰਾਂ ਨੂੰ ਦਬੇ ਕੁਚਲੇ ਮਜ਼ਦੂਰਾਂ ਨੂੰ ਹੋਰ ਦੱਬਣਾ ਚਾਹੁੰਦੇ ਨੇ।
ਇਹ ਕਿਹੜੀ ਪਾਰਟੀ ਵੱਲੋਂ ਆਏ ਸੀਗੇ?
ਇਹ ਬੀਜੇਪੀ ਪਾਰਟੀ ਵੱਲੋਂ ਜੀ।
Delhi crime national news, नजर सब पर।